ਕੈਨੇਡਾ ਵਿੱਚ ਪੰਜਾਬੀ ਟਰੱਕ ਡਰਾਈਵਰ ਨਾਲ ਅਚਾਨਕ ਇੱਕ ਹਾਦਸਾ ਵਾਪਰ ਗਿਆ ਟਰੱਕ ਡਰਾਈਵਰ ਜਦੋਂ ਟਰੱਕ ਦੇ ਵਿੱਚ ਲੋਡ ਕੀਤਾ ਸਮਾਨ ਸ਼ਿਫਟ ਕਰਨ ਲੱਗਾ ਤਾਂ ਬੈਲਟ ਫੁੱਟਣ ਕਾਰਨ ਟਰੱਕ ਦੇ ਵਿੱਚ ਪਿਆ ਸਮਾਨ ਉਸ ਦੇ ਉੱਪਰ ਡਿੱਗ ਪਿਆ ਜਿਸ ਕਾਰਨ ਉਸ ਦੀ ਮੌਤ ਹੋ ਗਈ ਮੇਰਾ ਕਰਜਾ ਚੋਕ ਵੀ ਬਹੁਤ ਭੇਜਿਆ ਸੀ ਔਖੇ ਹੋ ਗਿਆ ਆਪਣੇ ਬੇਟੇ ਨੂੰ ਬਾਰ ਭੇਜਿਆ ਤੇ ਚਲੋ ਸਾਡੇ ਘਰ ਗਰੀਬੀ ਸਾਡਾ ਬੇਟਾ ਕਿਤੇ ਸੈੱਟ ਹੋ ਜੂਗਾ ਅਜੇ 8 ਮਹੀਨੇ ਨਹੀਂ ਹੋਏ ਸਾਡੇ ਬੇਟੇ ਕਾ ਇਹਨੂੰ ਬਿਲਕੁਲ ਉਹਦਾ ਲੇਟ ਲਾਇਸੈਂਸ ਬਣਿਆ ਇਹ ਕੋਈ ਗੱਲ ਨਹੀਂ ਲੇਟ ਬਣ ਗਿਆ ਅਜੇ ਥੋੜੇ ਦਿਨ ਹੋਏ ਮੇਰੇ ਪੁੱਤ ਨੂੰ ਗੱਡੀ ਮਿਲੀ ਥੋੜੇ ਦਿਨ ਹੋਏ ਬਸ ਉਹ ਲੋਟ ਲੈ ਕੇ ਜਾਣ ਡਿਆ ਬਿਲਟਾਂ ਲਾਗੇ ਬਿਲਟੇ ਨੂੰ ਹੱਥ ਲਾਇਆ ਪਤਾ ਨਹੀਂ ਆਪਣੇ ਆਪ ਖੁੱਲ ਗੀਆਂ ਇਹ ਮਹਾਰਾਜ ਜਾਂਦਾ ਜਾਂ ਉਹ ਖੋਲਣ ਲੱਗਾ ਬੇਟਾ ਸਾਰਾ ਸਮਾਨ ਮੇਰੇ ਪੁੱਤ ਦੇ ਉੱਤੇ ਡਿੱਗ ਪਿਆ ਮੇਰਾ ਪੁੱਤ ਅੱਥੇੋਂ ਨਹੀਂ ਨਿਕਲਿਆ ਵੀਡੀਓ ਹੁੰਦੇ ਗਿਆ ਸਾਨੂੰ ਅਗਲੇ ਦਿਨ ਪਤਾ ਲੱਗਾ ਉਧਰ ਮੇਰੇ ਪੁੱਤ ਨਾਲ ਮੇਰੀ ਉਦੋਂ ਗੱਲ ਹੋਣ ਈ ਆ 10 ਮਿੰਟ ਵਈ ਲਾ ਗੱਲ ਹੋਈ ਯਾਰ ਮੈਂ ਨਾਲ ਉਹ ਗੱਲਾਂ ਕੀਤੀਆਂ ਮੈਂ ਕਿਹਾ ਪੁੱਤ ਚੰਗਾ ਆਂਦਾ ਚੰਗਾ ਮਾਤਾ ਮੈਂ ਤੁਰਨ ਲੱਗਾ ਮੈਂ ਪੁੱਤ ਧਿਆਨ ਨਾ ਚਾਯੋ ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ ਐਂ ਬੜਾ ਕਰਜ਼ਾ ਚੁੱਕ ਕੇ ਕੀਤਾ ਐਂ ਗਰੀਬ ਬੰਦੇ ਐ ਕਰ ਨਹੀਂ ਸਕਦੇ ਇੱਕ ਉਹਦੀ ਬੇਟੀ ਛੋਟੀ ਆ ਅਜੇ ਉਹ ਤਿੰਨ ਸਾਲਾਂ ਦੀ ਨਹੀਂ ਹੋਈ ਐਂ ਕੁਛ ਕਰ ਨਹੀਂ ਸਕਦੇ ਦਾ ਹਣ ਇਹ ਗਾੜੀ ਮਾਰ ਆ ਇਹਨੂੰ ਪਤਾ ਕੀ ਹੋਣਾ ਚਾਹੀਦਾ ਭਾਈ ਨੂੰ ਕੈਨੇਡਾ ਕੱਲ ਲਿਆ ਸੀ ਵਰਕ ਵੀ ਜੇਦੇ ਤੇ 8 ਮਹੀਨੇ ਹੋ ਗਏ ਉਹਨਾਂ ਵੱਲੇ 7 ਮਹੀਨੇ ਲਾਇਸੈਂਸ ਬਣਿਆ ਹੋਣਾ ਦਾ ਤੇ ਹੁਣ ਗੱਡੀ ਮਿਲੀ ਨਹੀਂ ਥੋੜੇ ਕਿ ਦੇਣੀ ਹੈ ਹਲੇ 5-7 ਦੇਣੀ ਤੇ ਲੋਡ ਲੈ ਗਿਆ ਤੇ ਉਹ ਬਲਟਾਂ ਬੁਲਟਾਂ ਕਿਦੇ ਖੋਲਣ ਦਾ ਤੇ ਉਹ ਸਲੇਬਾਂ ਲੱਦੀਆਂ ਪੱਥਰ ਦੀਆਂ ਕਿਦੇ ਉੱਤੇ ਤੇ ਉਹ ਸਲੇਬਾਂ ਹੀ ਡੇਗੀਆਂ ਉੱਤੇ ਤੇ ਡੈਥ ਹੋ ਗਈ ਉਹਨਾਂ ਦੀ ਕਿਸ ਤਰ੍ਹਾਂ ਹੈ ਮੈਂ ਕਸ਼ਿਆ ਕੁਟਿਆ ਚੱਕੇ ਕਿਸਾਬੇ ਜੀ ਹਾਂਜੀ ਕਰ ਜਾਏ ਚੋਖੇ ਤੁਹਾਨੂੰ ਪਤਾ ਘਰਾਂ ਕਿੰਨੀ ਕਮਦਨ ਹੁੰਦੀ ਕਿਦੇ ਕੋਆ ਬਰਾਕਰ ਮਨ ਤੇ ਸਾਰੇ ਬੰਨੀ ਕਿੰਨੇ ਬੱਚੇ ਆਹ ਗੁੜੀ ਆ ਭੈਣ ਮੇਰੀ ਇੱਕ ਮੈਂ ਨਾ ਸ਼ਰਨਪ੍ਰੀਤ ਤੇ ਸੂਈ ਲਾਸਟ ਕੱਲੀਆਂ ਘਟਣਾ ਗੱਲਬਾਤ ਹੋਈ ਜਦੋਂ ਇਹਦੇ ਨਾਲ ਮੇਰੀ ਉਸ ਦਿਨ ਰਾਤ ਕੋਈ ਗੱਲ ਨਹੀਂ ਹੋਈ ਮੈਂ ਸਾਰੀ ਰਾਤ ਫੋਨ ਦੇਖਦੀ ਰਹੀ ਹਾਂ ਕੋਈ ਫੋਨ ਨਹੀਂ ਆਇਆ ਚਾਹਣਾ ਚਾਹਣਾ ਕਿੰਨੇ ਦਿਨ ਪਹਿਲਾਂ ਤੁਹਾਨੂੰ ਫੋਨ ਆਇਆ ਸੀ ਮੈਂ ਨਾ ਇੱਕ ਦਿਨ ਪਹਿਲਾਂ ਗੱਲ ਹੋਈ ਉਹਨਾਂ ਦੀ